ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਹੋਰ ਠੀਕ ਠਾਕ ਹੋ? ਚੜ੍ਹਦੀ ਕਲਾ। ਸਾਰਿਆਂ ਤੋਂ ਪਹਿਲਾਂ ਧੰਨ ਧੰਨ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਜਨਮ ਦਿਨ ਦੀਆਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ। ਤੇ ਜਿਹੜੇ ਵੀ ਗੁਰੂ ਰਵਿਦਾਸ ਮਹਾਰਾਜ ਜੀ ਨੂੰ ਆਪਣਾ ਗੁਰੂ ਮੰਨਦੇ ਆ, ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਕਿਉਂਕਿ ਹੋਰ ਵੀ ਵੀਡੀਓ ਆਉਂਦੀਆਂ ਰਹਿੰਦੀਆਂ ਆਪਣੀਆਂ। ਤੇ ਮੈਂ ਇੱਕ ਗੱਲ ਪੁੱਛਣੀ ਸੀ ਤੁਹਾਨੂੰ, ਮੈਂ ਗੁਰੂ ਕਹਾਂ ਜਾਂ ਭਗਤ ਕਹਾਂ, ਇਹ ਦੱਸਿਓ ਜ਼ਰੂਰ। ਤੇ ਵੀਡੀਓ ਸਾਰੀ ਦੇਖਿਓ, ਹਜੇ ਗੱਲਬਾਤ ਆਪਾਂ ਹੋਰ ਇਸ ਵਿਸ਼ੇ ਤੇ ਕਰਨੀ ਆ ਮਾੜੀ ਜੀ। ਤੇ ਪਹਿਲਾਂ ਉਦੋਂ ਪਹਿਲਾਂ ਤੁਹਾਨੂੰ ਮੈਂ ਇੱਕ ਗੱਲ ਦੱਸਣੀ ਆ। ਮੈਂ ਜਦੋਂ ਪੰਜਵੀਂ ਕਲਾਸ 'ਚ ਪੜ੍ਹਦਾ ਸੀ ਨਾ, ਪੰਜਵੀਂ ਕਲਾਸ ਪਾਸ ਕਰਕੇ ਛੇਵੀਂ ਕਲਾਸ ਦੇ ਵਿੱਚ ਗਿਆ ਆ, ਉੱਥੇ ਜਾ ਕੇ ਮੇਰੇ ਤਿੰਨ ਦੋਸਤ ਬਣੇ। ਉਹ ਮੇਰੇ ਤਿੰਨੇ ਹੀ ਦੋਸਤ ਅੱਜ ਵੀ ਮੈਨੂੰ ਮਿਲਦੇ ਵਰਤਦੇ ਆ, ਤੇ ਉਹ ਤਿੰਨੇ ਵਾਲਮੀਕ ਭਾਈਚਾਰੇ 'ਚੋਂ ਆ। ਠੀਕ ਹੈ ਜੀ, ਅੱਜ ਵੀ ਅਸੀਂ ਮਿਲੀ ਵਰਤੀਦਾ ਆ। ਅਸੀਂ ਇੱਕ ਦੂਜੇ ਦੀਆਂ ਰੋਟੀਆਂ ਕੱਢ ਕੱਢ ਖਾਂਦੇ ਰਹੇ ਤੇ ਸਾਨੂੰ ਕੁਛ ਇੱਦਾਂ ਦਾ ਫਰਕ ਨਹੀਂ ਹੁੰਦਾ ਸੀਗਾ ਵੀ ਕਿਹਦੀ ਕੀ ਕਾਸਟ ਆ, ਕੀ ਜਾਤ ਆ, ਕੀ ਧਰਮ ਆ। ਇਹ ਚੀਜ਼ਾਂ ਅੱਜ ਚੱਲੀਆਂ ਆ, ਪੰਜ ਸੱਤ ਸਾਲਾਂ ਤੋਂ ਬਹੁਤ ਜ਼ਿਆਦਾ ਇਹ ਚੀਜ਼ਾਂ ਹੋ ਗਈਆਂ, ਇਹਦੀ ਆ ਕਾਸਟ ਆ। ਪਹਿਲਾਂ ਧਰਮਾਂ ਦਾ ਰੌਲਾ ਹੁੰਦਾ ਸੀ, ਹੁਣ ਜਾਤਾਂ ਪਾਤਾਂ ਦਾ ਬਾਹਲਾ ਹੋ ਗਿਆ। ਕਿਸੇ ਨੂੰ ਇੱਦਾਂ ਦਾ ਕੁਛ ਵੀ ਗਿਆਨ ਨਹੀਂ ਸੀ ਹੁੰਦਾ ਉਦੋਂ ਵੀ ਹਾਂ ਵੀ ਇਹਦੀ ਕੀ ਜਾਤ ਆ, ਕੀ ਧਰਮ ਆ। ਅਤੇ ਥੋੜ੍ਹੇ ਦਿਨ ਪਹਿਲੋਂ ਦੀ ਗੱਲ ਹੈ, ਮੈਂ ਘਰੇ ਆਪਣੇ ਵੱਡੇ ਭਾਜੀ ਨੂੰ ਫੋਨ ਲਾਇਆ ਅਤੇ ਮੈਨੂੰ ਕਹਿਣ ਲੱਗਾ ਵੀ ਤੇਰਾ ਦੋਸਤ ਆਇਆ, ਉਹਨਾਂ ਦੇ ਵਿੱਚੋਂ ਇੱਕ ਮੁੰਡਾ, ਅਤੇ ਉਹ ਭਾਜੀ ਕੋਲ ਬੈਠਾ ਸੀਗਾ। ਕਹਿੰਦਾ ਅਸੀਂ ਮੋਟਰ 'ਤੇ ਬੈਠੇ ਹਾਂ, ਪੈਗ ਪੁੱਗ ਲੱਗੇ ਲਾਉਣ, ਤੇਰਾ ਯਾਰ ਆਇਆ ਬੈਠਾ, ਲੈ ਗੱਲ ਕਰ ਲਾ। ਮੈਂ ਉਹਨਾਂ ਨਾਲ ਗੱਲ ਕੀਤੀ ਅਤੇ ਇੱਦਾਂ ਗੱਲਾਂ ਬਾਤਾਂ ਛਿੜ ਪਈਆਂ, ਫਿਰ ਪੁਰਾਣੀਆਂ ਛਿੜ ਪੈਂਦੀਆਂ ਹੁੰਦੀਆਂ, ਤੁਹਾਨੂੰ ਪਤਾ ਹੀ ਜਦੋਂ ਯਾਰਾਂ ਦੋਸਤਾਂ ਨਾਲ ਗੱਲ ਕਰੀਦੀ ਆ। ਅੱਜ ਵੀ ਕਹਿਣ ਦਾ ਮਤਲਬ ਹੈ ਅਸੀਂ ਮਿਲਦੇ ਵਰਤਦੇ ਹਾਂ, ਮੈਂ ਅਸੀਂ ਬਾਹਰ ਬੈਠੇ, ਉਹ ਪਿੱਛੇ ਸਾਡੇ ਪਰਿਵਾਰਾਂ ਨੂੰ ਮਿਲਦੇ ਵਰਤਦੇ ਆ। ਪਤਾ ਨਹੀਂ ਉਹ ਕਿਹੜੇ ਲੋਕ ਆ ਜਿਹੜੇ ਜਾਤਾਂ ਪਾਤਾਂ ਧਰਮਾਂ ਦੇ ਰੌਲੇ ਵਿੱਚ ਅੱਜ ਦੇ ਟਾਈਮ 'ਚ ਵੀ ਫਸੇ ਹੋਏ ਆ। ਸੋਸ਼ਲ ਮੀਡੀਆ ਜਿਹਨਾਂ ਦੇ ਹਰ ਕਿਸੇ ਦੇ ਹੱਥ ਦੇ ਵਿੱਚ ਹੈਗਾ ਆ, ਸਭ ਨੂੰ ਪਤਾ ਕਿ ਸਾਨੂੰ ਇੱਦਾਂ ਲੜਾਇਆ ਜਾਂਦਾ ਹੈ, ਫਸਾਇਆ ਜਾਂਦਾ ਆ, ਫਿਰ ਵੀ ਅਸੀਂ ਲੜਦੇ ਹਾਂ, ਭਿੜਦੇ ਹਾਂ। ਠੀਕ ਹੈ ਜੀ। ਅਤੇ ਮੈਂ ਗੱਲ ਕਰ ਰਿਹਾ ਸੀਗਾ ਧੰਨ ਧੰਨ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਬਾਰੇ ਕਿ ਮੈਂ ਭਗਤ ਕਹਾਂ ਜਾਂ ਗੁਰੂ ਕਹਾਂ। ਮੈਂ ਗੱਲ ਕਹਿਣੀ ਚਾਹੁੰਦਾ ਕਿ ਜੇ ਕਿਸੇ ਨੂੰ ਵੀ ਇਸ ਚੀਜ਼ ਦੀ ਖੁਸ਼ੀ ਮਿਲਦੀ ਆ ਵੀ ਗੁਰੂ ਕਿਹਾਂ ਖੁਸ਼ੀ ਮਿਲਦੀ ਆ, ਤਾਂ ਸਾਡਾ ਕੁਛ ਘਸਣ ਤਾਂ ਲੱਗਾ ਨਹੀਂ। ਮੈਨੂੰ ਨਹੀਂ ਲੱਗਦਾ ਵੀ ਸਾਡਾ ਅਕਾਲ ਪੁਰਖ ਸਾਡੇ ਤੋਂ ਗੁੱਸੇ ਹੋ ਜਾਊਗਾ ਵੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਭਗਤ ਲਿਖਿਆ ਕਿ ਤੁਸੀਂ ਗੁਰੂ ਕਹਿ ਕੇ ਸੰਬੋਧਨ ਕਰ ਰਹੇ ਆ। ਮੈਨੂੰ ਨਹੀਂ ਲੱਗਦਾ ਕਿ ਸਾਡਾ ਅਕਾਲ ਪੁਰਖ ਜਿਹੜਾ ਹੈ ਗੁੱਸੇ ਹੋ ਜਾਊਗਾ ਸਾਡੇ ਤੋਂ, ਕਦੇ ਨਹੀਂ ਹੋ ਸਕਦਾ, ਕਿਉਂਕਿ ਕਿਸੇ ਦਾ ਦਿਲ ਦੁਖਾਉਣ ਦਾ ਹੱਕ ਸਾਨੂੰ ਮਿਲਿਆ ਹੀ ਨਹੀਂ। ਅਸੀਂ ਕਿਸੇ ਦਾ ਦਿਲ ਨਹੀਂ ਦੁਖਾ ਸਕਦੇ। ਜੇ ਕਿਸੇ ਦੇ ਦਿਲ ਨੂੰ ਖੁਸ਼ੀ ਮਿਲਦੀ ਆ ਤਾਂ ਸਾਨੂੰ ਗੁਰੂ ਹੀ ਕਹਿਣਾ ਚਾਹੀਦਾ ਆ। ਬੇਸ਼ੱਕ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਭਗਤ ਕਹਿ ਕੇ ਸੰਬੋਧਨ ਕੀਤਾ ਗਿਆ, ਕਿਉਂਕਿ ਗੁਰੂ ਰਵਿਦਾਸ ਮਹਾਰਾਜ ਜੀ ਭਗਤੀ ਦੇ ਪੁੰਜ ਸੀ, ਬਹੁਤ ਵੱਡਾ ਦਰਜਾ ਆ ਉਹਨਾਂ ਦਾ, ਬਹੁਤ ਵੱਡਾ। ਅਤੇ ਜੇ ਅੱਜ ਇਹ ਸੰਗਤ ਇਹ ਕਹਿ ਰਹੀ ਆ ਵੀ ਤੁਸੀਂ ਗੁਰੂ ਕਹੋ, ਭਗਤ ਨਾ ਕਹੋ, ਮੇਰੇ ਖਿਆਲ ਦੇ ਵਿੱਚ ਨਹੀਂ ਅਜਿਹਾ ਕੁਛ ਵੀ ਇਸ ਚੀਜ਼ ਦੇ ਉੱਤੇ ਵਿਵਾਦ ਹੋਣਾ ਚਾਹੀਦਾ। ਅਤੇ ਸਾਨੂੰ ਗੁਰੂ ਕਹਿ ਦੇਣਾ ਚਾਹੀਦਾ ਆ ਅਤੇ ਗੁਰੂ ਮੰਨ ਲੈਣਾ ਚਾਹੀਦਾ ਆ, ਕਿਉਂਕਿ ਗੁਰੂ ਆ, ਚਾਹੇ ਭਗਤ ਆ ਚਾਹੇ ਗੁਰੂ ਆ, ਗੱਲ ਤਾਂ ਇੱਕ ਹੀ ਆ ਨਾ। ਅਤੇ ਅਸੀਂ ਕਿਉਂ ਨਾ ਗੁਰੂ ਮੰਨ ਲਈਏ ਜੇ ਕਿਸੇ ਨੂੰ ਇਸ ਚੀਜ਼ ਦੀ ਖੁਸ਼ੀ ਮਿਲਦੀ ਆ। ਅਸੀਂ ਤਾਂ ਮੰਨਦੇ ਹਾਂ ਵੀ ਗੁਰੂ।
ਤੇ ਮੈਨੂੰ ਨਹੀਂ ਲੱਗਦਾ ਸਾਡਾ ਅਕਾਲ ਪੁਰਖ ਸਾਡੇ ਤੋਂ ਗੁੱਸੇ ਹੋ ਜਾਊਗਾ, ਠੀਕ ਹੈ ਕਿ ਨਹੀਂ? ਕਿਉਂਕਿ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਤਾਂ ਹੋਰ ਵੀ ਬਹੁਤ ਕੁਛ ਦਰਜ ਆ। ਜੇ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਦੀ ਗੱਲ ਕਰਦੇ ਹਾਂ, ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਤਾਂ ਇਹ ਵੀ ਦਰਜ ਆ ਕਿ ਸਿੱਖੋ, ਤੁਸੀਂ ਸਿਰਫ ਗੁਰੂ ਆਪਣੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਣਾ ਆ। ਅਤੇ ਅਸੀਂ ਥਾਂ ਥਾਂ ਡੇਰਿਆਂ 'ਤੇ ਬਾਬਿਆਂ ਦੇ ਪੈਰਾਂ ਦੇ ਵਿੱਚ ਜਾ ਜਾ ਬਹਿ ਜਾਂਦੇ ਹਾਂ, ਉੱਥੇ ਸਾਨੂੰ ਕੁਛ ਨਹੀਂ ਪਤਾ ਲੱਗਦਾ ਕਿਉਂ ਪੰਜਾਬ ਦੇ ਵਿੱਚ ਇੰਨਾ ਡੇਰਾਵਾਦ ਆ। ਅਤੇ ਜੇ ਮੈਂ ਆਪਣੇ ਦੁਆਬੇ ਦੀ ਗੱਲ ਕਰਾਂ ਨਾ, ਤਾਂ ਮੇਰੇ ਖਿਆਲ ਕੋਈ ਪਿੰਡ ਅਜਿਹਾ ਹੋਣਾ ਨਹੀਂ ਜਿੱਥੇ ਕੋਈ ਮੜੀ ਮਸੀਤ ਨਾ ਹੋਵੇ, ਠੀਕ ਹੈ ਜੀ। ਅਤੇ ਬਾਕੀ ਤੁਸੀਂ ਆਪ ਸਿਆਣੇ ਹੋ। ਅਤੇ ਇਹ ਸੀ ਮੇਰੇ ਦਿਲ ਦੀ ਗੱਲ, ਕਿਉਂਕਿ ਮੈਂ ਜਿੱਦਾਂ ਹੀ ਫੇਸਬੁੱਕ ਦੇਖੀ, ਮੈਂ ਜਾਣਾ ਸੀਗਾ, ਵਲੋਗ ਬਣਾਉਣਾ ਸੀਗਾ, ਮੈਂ ਤੁਹਾਨੂੰ ਇੱਕ ਪਿੰਡ ਦਿਖਾ ਲੈਣਾ ਸੀਗਾ, ਅਤੇ ਪਰ ਮੌਸਮ ਵੀ ਥੋੜ੍ਹਾ ਖਰਾਬ ਸੀਗਾ ਅਤੇ ਮੈਂ ਫੇਸਬੁੱਕ ਦੇਖੀ ਤਾਂ ਮੈਂ ਕਿਹਾ ਜ਼ਰੂਰ ਇਸ ਵਿਸ਼ੇ 'ਤੇ ਆਪਾਂ ਥੋੜ੍ਹੀ ਜਿਹੀ ਗੱਲਬਾਤ ਕਰਦੇ ਹਾਂ, ਕਿਉਂਕਿ ਇਕੱਲੇ ਵਲੋਗ ਹੀ ਬਣਾਉਣੇ ਉਹ ਵੀ ਸਾਰਾ ਕੁਛ ਨਹੀਂ ਹੁੰਦਾ, ਅਤੇ ਜਿੱਥੇ ਸਾਨੂੰ ਬੋਲਣਾ ਚਾਹੀਦਾ ਆ ਉੱਥੇ ਅਸੀਂ ਬੋਲਦੇ ਵੀ ਰਵਾਂਗੇ, ਠੀਕ ਹੈ ਕਿ ਨਹੀਂ? ਬੇਸ਼ੱਕ ਸਾਡੀ ਕੋਈ ਵੀਡੀਓ ਨਹੀਂ ਦੇਖਦਾ, ਇਹ ਨਹੀਂ ਲੋਕਾਂ ਤੱਕ ਨਹੀਂ ਪਹੁੰਚਦੀ, ਪਰ ਅਸੀਂ ਸਮੇਂ-ਸਮੇਂ 'ਤੇ ਆਪਣੀ ਗੱਲ ਕਰੀਦੀ, ਆਪਣੇ ਦਿਲ ਦੀ ਆਪਣੀ ਫੀਲਿੰਗ ਸਾਂਝੀ ਕਰੀਦੀ ਆ। ਅਤੇ ਠੀਕ ਹੈ ਜੀ, ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ, ਨੈਕਸਟ ਵਲੋਗ ਦੇ ਵਿੱਚ, ਅਤੇ ਵੱਧ ਤੋਂ ਵੱਧ ਸ਼ੇਅਰ ਕਰਿਓ। ਜਿਹੜੇ ਵੀ ਗੁਰੂ ਰਵਿਦਾਸ ਮਹਾਰਾਜ ਜੀ ਨੂੰ ਆਪਣਾ ਗੁਰੂ ਮੰਨਦੇ ਆ ਤੇ ਉਹ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਗੇ, ਠੀਕ ਹੈ ਜੀ। ਤੁਸੀਂ ਕਹਿਣਾ ਇੱਦਾਂ ਕਿਉਂ ਕਹਿ ਰਿਹਾ, ਕਿਉਂਕਿ ਇਹੋ ਜਿਹੀਆਂ ਵੀਡੀਓ ਸਾਹਮਣੇ ਜਾਣੀਆਂ ਬਹੁਤ ਜ਼ਰੂਰੀ ਹੁੰਦੀਆਂ, ਪਿੱਛੇ ਰਹਿ ਜਾਂਦੀਆਂ। ਓਕੇ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।